ਵੀਹ ਅਪ੍ਰੈਲ ਨੂੰ ਕੈਨੇਡੀਅਨ ਰੱਖਿਆ ਮੰਤਰੀ ਹਰਜੀਤ ਸਿੰਘ ਸੱਜਣ ਆਪਣੇ ਜੱਦੀ ਪਿੰਡ ਬਬੇਲੀ ਵਿਖੇ ਪਹੁੰਚੇ। ਪਿੰਡ ਵਾਸੀਆਂ 'ਚ ਹਰਜੀਤ ਸਿੰਘ ਸੱਜਣ ਨੂੰ ਮਿਲਣ ਦਾ ਕਾਫੀ ਚਾਅ ਸੀ, ਪਰ ਇਹ ਚਾਅ ਉਸ ਵੇਲੇ ਫਿੱਕਾ ਪੈ ਗਿਆ ਜਦੋਂ ਹਰਜੀਤ ਸਿੰਘ ਸੱਜਣ ਆਪਣੇ ਪਿੰਡ ਤਾਂ ਪਹੁੰਚੇ, ਪਰ ਪਿੰਡ ਵਾਸੀਆਂ ਵੱਲੋਂ ਰੱਖੇ ਗਏ ਸਮਾਗਮ ਦੇ ਵਿੱਚ ਉਹ ਸ਼ਾਮਲ ਨਹੀਂ ਹੋ ਸਕੇ। ਇਸ ਦਾ ਕਾਰਨ ਸਿਰਫ ਇੱਕੋ ਨਹੀਂ ਬਲਕਿ ਬਹੁਤ ਸਾਰੇ ਕਾਰਨ ਰਹੇ ਔਰ ਸਭ ਤੋਂ ਵੱਡਾ ਕਾਰਨ ਪ੍ਰਸ਼ਾਸਨ ਦੀ ਲਾਪਰਵਾਹੀ ਰਿਹਾ। ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡਾ ਸਵਾਲ ਖੜਾ ਹੋਇਆ, ਕਿਉਂਕਿ ਢਿੱਲੇ ਪ੍ਰਬੰਧ ਕੀਤੇ ਗਏ ਸਨ, ਜਿਸ ਕਾਰਨ ਪਿੰਡ ਵਾਸੀਆਂ ਦੇ ਪ੍ਰੋਗਰਾਮ ਦੇ ਵਿੱਚ ਉਹ ਸ਼ਾਮਲ ਨਹੀਂ ਹੋ ਸਕੇ ਔਰ ਲੋਕਾਂ ਦਾ ਵੱਡਾ ਹਜੂਮ ਜਿਹੜਾ ਕਿ ਉਹਨਾਂ ਦੇ ਕਾਫਲੇ ਨੂੰ ਅੱਗੋਂ ਪੈ ਗਿਆ। ਜ਼ਿਆਦਾ ਤਫਸੀਲ 'ਚ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਪਿੰਡ ਦੇ ਸਰਪੰਚ ਪਰਮਜੀਤ ਸਿੰਘ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਪ੍ਰਬੰਧ ਕੀਤੇ ਗਏ ਸਨ। ਸਰਪੰਚ ਸਾਹਿਬ, ਪਿੰਡ ਵਾਸੀਆਂ 'ਚ ਬਹੁਤ ਉਤਸੁਕਤਾ ਉਤਸੁਕਤਾ ਹੈਗੀ ਸੀ, ਪ੍ਰੋਗਰਾਮ ਅਰੇਂਜ ਵੀ ਹੋ ਗਿਆ, ਨਾਲ ਦੀ ਲੱਗਦੀ ਕੰਧ ਵਿੱਚ ਦਰਬਾਰ ਹਾਲ ਆ ਔਰ ਇੱਥੇ ਪ੍ਰੋਗਰਾਮ ਰੱਖਿਆ ਗਿਆ। ਕੀ ਕਾਰਨ ਰਹੇ ਕਿ ਹਰਜੀਤ ਸਿੰਘ ਸੱਜਣ ਆਪਣੇ ਸੱਜਣਾ ਮਿੱਤਰਾਂ ਨੂੰ ਮਿਲਣ ਦੇ ਲਈ ਇੱਥੇ ਨਹੀਂ ਪਹੁੰਚ ਸਕੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਅਸੀਂ ਪ੍ਰੋਗਰਾਮ ਇਹ ਪਿੰਡ ਲੈਵਲ ਤੇ ਰੱਖਿਆ ਸੀ ਕਿ ਵੀ ਸਾਡੀ ਸ- ਪਿੰਡ ਦੀ ਪੰਦਰਾਂ ਸੌ ਆਬਾਦੀ ਆ, ਉਹਦੇ ਹਿਸਾਬ ਨਾਲ ਅਸੀਂ ਪਿੰਡ ਦਾ ਅਰੇਂਜ ਕੀਤਾ ਸੀ, ਪਰ ਸਾਨੂੰ ਨਹੀਂ ਪਤਾ ਕਿ ਵੀ ਇਹ ਜਿਹੜਾ ਪ੍ਰੋਗਰਾਮ ਹੈ ਪੰਜਾਬ ਲੈਵਲ ਤੱਕ ਪਹੁੰਚ ਜਾਣਾ, ਕਿ ਦੁਨੀਆ ਸਾਡੇ ਸੋਚ ਤੋਂ ਬਹੁਤ ਵੱਧ ਗਈ। ਦੂਸਰੀ ਗੱਲ ਇਹ ਹੈ ਕਿ ਪ੍ਰਸ਼ਾਸਨ ਨੇ ਸਾਡਾ ਬਿਲਕੁਲ ਸਾਥ ਨਹੀਂ ਦਿੱਤਾ। ਸਿਕਿਉਰਿਟੀ ਨੇ ਅੰਦਰ ਆਪਣਾ ਉਹਨੇ ਕਿਸੇ ਨੂੰ ਮੁਨਾਸਬ ਨਹੀਂ ਸਮਝਿਆ ਕਿ ਕਿਸੇ ਦੀ ਪੁੱਛਗਿੱਛ ਕੀਤੀ ਜਾਵੇ, ਕੌਣ ਆਇਆ ਤੇ ਕੌਣ ਗਿਆ। ਲੋਕਾਂ 'ਚ ਇੰਨਾ ਰਸ਼ ਪੈ ਗਿਆ ਕਿ ਕਿ ਬਈ ਪਤਾ ਨਹੀਂ ਸੀ ਲੱਗਦਾ ਭੀੜ ਦੇ ਵਿੱਚ ਕਿ ਵੀ ਕੌਣ ਜਾ ਰਿਹਾ ਤੇ ਕੌਣ ਆ ਰਿਹਾ। ਰਸਤਾ ਹੀ ਬਲੌਕ ਹੋ ਗਿਆ ਤੇ ਇਸ ਕਰਕੇ ਸਾਡੇ ਮਿਨਿਸਟਰ ਸਾਹਿਬ ਆਏ, ਸਾਨੂੰ ਖੁਸ਼ੀ ਆ ਪਿੰਡ ਦੇ ਵਿੱਚ ਆਏ, ਅਸ- ਸਾਡੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਉਹਨੇ, ਸਰੋਪਾ ਸਾਹਿਬ ਨੂੰ ਦਿੱਤਾ ਗਿਆ, ਪਰ ਉਸ ਤੋਂ ਬਾਅਦ ਆਪਣੇ ਉਹ ਜੱਦੀ ਘਰ ਚਲੇ ਗਏ। ਸਾਨੂੰ ਖੁਸ਼ੀ ਹੈ, ਪਰ ਫਿਰ ਸਾਨੂੰ ਥੋੜਾ ਜਿਹਾ ਇਸ ਗੱਲ ਦਾ ਅਫਸੋਸ ਹੈ ਕਿ ਜੇ ਅਗਰ ਪ੍ਰਸ਼ਾਸਨ ਸਾਥ ਦਿੰਦਾ ਤਾਂ ਇਹ ਪ੍ਰੋਗਰਾਮ ਸਾਡਾ ਬਹੁਤ ਨੇਪਰੇ ਚੜ੍ਹਨਾ। ਲੋਕਾਂ ਨੂੰ ਚਾਅ ਸੀ, ਉਤਸ਼ਾਹ ਸੀ ਬਹੁਤ।
ਉਹਨਾਂ ਦੇ ਆਉਣ ਦੀ ਜਾਣਕਾਰੀ ਤੁਹਾਨੂੰ ਕਦੋਂ ਮਿਲੀ ਔਰ ਇਹ ਅਪਰੂਵਲ ਤੁਹਾਨੂੰ ਕਦੋਂ ਮਿਲੀ ਕਿ ਤੁਸੀਂ ਇੱਕ ਪ੍ਰੋਗਰਾਮ ਆਰਗੇਨਾਈਜ਼ ਕਰ ਲਓ, ਉੱਥੇ ਹਰਜੀਤ ਸਿੰਘ ਸੱਜਣ ਆਉਣਗੇ?
ਦੇਖੋ ਜੀ, ਉਹਨਾਂ ਦੇ ਪਿਤਾ ਜੀ ਸਾਡੇ ਇੱਥੇ, ਉਹਨਾਂ ਦੇ ਮਾਤਾ ਜੀ ਆਏ ਹੋਏ ਨੇ। ਜਾਣਕਾਰੀ ਤਾਂ ਸਾਨੂੰ ਇੱਕ ਹਫ਼ਤੇ ਤੋਂ ਸੀਗੀ ਕਿ ਉਹ ਭਾਰਤ ਦੇ ਦੌਰੇ ਤੇ ਆ ਰਹੇ ਆ, ਪਰ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਉਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਪਿੰਡ ਉਹ ਆਣਗੇ, ਕਿ ਪਰ ਉਹ ਤੁਹਾਨੂੰ ਬਿਲਕੁਲ ਐਟ ਏ ਟਾਈਮ ਤੁਹਾਨੂੰ ਦੱਸਣਗੇ ਇੱਕ ਦੋ ਦਿਨ ਪਹਿਲਾਂ ਕਿ ਵੀ ਕੋਈ ਕਿੱਦਾਂ ਪਿੰਡ ਆਣਗੇ ਕਿ ਨਹੀਂ ਆਣਗੇ।
ਜੀ।
ਪਰ ਜਦੋਂ ਸਾਨੂੰ ਇੱਕ ਦਿਨ ਪਹਿਲਾਂ ਦੱਸਿਆ ਤਾਂ ਫਿਰ ਵੀ ਫਿਰ ਸਾਡਾ ਉਹਨੇ ਦੁਬਾਰਾ ਪਹਿਲਾਂ ਪਹਿਲਾਂ ਕਹਿੰਦੇ ਆਣਾ ਆ, ਫਿਰ ਉਹਨੇ ਇੱਕ ਵਾਰੀ ਕਿਹਾ ਨਹੀਂ ਆਉਣਾ, ਜਿੱਦਾਂ ਪ੍ਰਸ਼ਾਸਨ ਨੇ ਉਹਨਾਂ ਨੂੰ ਅਲਾਉ ਨਹੀਂ ਕੀਤਾ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਹਰਜੀਤ ਸਿੰਘ ਸੱਜਣ ਆ ਰਹੇ ਨੇ?
ਸ਼ਾਮ ਨੂੰ ਪਤਾ ਲੱਗਿਆ ਜੀ।
ਕੱਲ ਸ਼ਾਮ ਨੂੰ?
ਕੱਲ ਸ਼ਾਮ ਨੂੰ ਜੀ। ਇਹ ਸਾਡਾ ਪ੍ਰੋਗਰਾਮ ਅਸੀਂ ਸਵੇਰੇ ਸਾਰਾ ਇਹ ਸਾਰਾ ਅਸੀਂ ਅਰੇਂਜਮੈਂਟ ਕੀਤਾ, ਮੌਕੇ ਤੇ ਅਰੇਂਜ ਕੀਤਾ।
ਮੌਕੇ ਤੇ ਅਰੇਂਜ ਕੀਤਾ? ਤੁਹਾਡੇ ਕੋਲ ਕੋਈ ਪੰਜਾਬ ਪੁਲਿਸ ਦਾ ਅਧਿਕਾਰੀ, ਕੋਈ ਐਡਮਿਨਿਸਟ੍ਰੇਸ਼ਨ ਦਾ ਵਿ- ਵਿਭਾਗ ਦਾ ਅਧਿਕਾਰੀ ਤੁਹਾਡੇ ਕੋਲ ਪਹੁੰਚਿਆ ਹੋਵੇ ਕਿ ਕਿੱਦਾਂ ਦੇ ਅਰੇਂਜਮੈਂਟ ਨੇ, ਕੋਈ ਇੱਥੇ ਜਾਂਚ ਕੀਤੀ ਗਈ ਹੋਵੇ?
ਦੇਖੋ ਜੀ, ਇਹੋ ਜਿਹੀ ਕੋਈ ਜਾਂਚ ਨਹੀਂ ਹੋਈ, ਨਾ ਸਾਡੇ ਕੋਲ ਵੱਡੇ ਰੈਂਕ ਦਾ ਐਸਐਸਪੀ ਜਾਂ ਕੋਈ ਹੋਰ ਰੈਂਕ ਦੇ ਕੋਈ ਬੰਦਾ ਸਾਡੇ ਕੋਲ ਨਹੀਂ ਆਇਆ। ਠੀਕ ਹੈ, ਥੋੜੀ ਬਹੁਤੀ ਪੁਲਿਸ ਆਈ ਹੈ, ਮੌਕੇ ਤੇ ਵੀ ਆਈ ਆ, ਪਰ ਉਹਨੇ ਵੀ ਉਨੀ ਮੁਸਤੈਦੀ ਨਹੀਂ ਦਿਖਾਈ।
ਜਦੋਂ ਹਰਜੀਤ ਸਿੰਘ ਸੱਜਣ ਪਿੰਡ 'ਚ ਐਂਟਰ ਕਰ ਗਏ, ਪਰਲੇ ਮੋੜ ਤੇ ਜਦੋਂ ਆ ਕੇ ਗੱਡੀ ਖੜੀ, ਉਦੋਂ ਕੀ ਗੱਲ ਹੋਈ ਕਿ ਗੱਡੀ ਉੱਥੇ ਪੰਦਰਾਂ ਵੀਹ ਮਿੰਟ ਤੱਕ ਲਗਾਤਾਰ ਖੜੀ ਰਹੀ?
ਦੇਖੋ ਜੀ, ਰਸ਼ ਇੰਨਾ ਸੜਕ ਦੇ ਵਿੱਚ ਹੋ ਗਿਆ ਕਿ ਬਈ ਉੱਥੇ ਮੇਲੇ ਵਾਲਾ ਮਾਹੌਲ ਬਣ ਗਿਆ। ਜਿਹੜੀ ਬਾਹਰਲੀ ਸਿਕਿਉਰਿਟੀ ਸੀ, ਉਹਨੇ ਫਿਰ ਅਲਾਓ ਨਹੀਂ ਕੀਤਾ ਕਿ ਬਈ ਉੱਥੇ ਗੱਡੀ ਦਸ ਮਿੰਟ ਉੱਪਰ, ਕਹਿੰਦੇ ਪਹਿਲਾਂ ਰਸ- ਰਸਤਾ ਕਲੀਨ ਕਰੋ ਤਾਂ ਫਿਰ ਅਸੀਂ ਅੱਗੇ ਵਧਾਂਗੇ।
ਜੀ,
ਤੇ ਰਸਤਾ ਰਸ਼, ਲੋਕ ਮਾਹੌਲ ਇਹੋ ਜਿਹਾ ਹੋ ਗਿਆ ਕਿ ਬਈ ਰਸ਼ ਇੰਨਾ ਕਿ ਸਾਰੇ ਲੋਕਾਂ 'ਚ ਉਤਸ਼ਾਹ ਸੀ ਦੇਖਣ ਦਾ। ਜਿਹੜੀ ਪ੍ਰਸ਼ਾਸਨ ਸੀ, ਉਹਨਾਂ ਨੇ ਬਹੁਤਾ ਆਪਣਾ ਇੰਟਰਸਟ ਨਹੀਂ ਲਿਆ ਕਿ ਵੀ ਅਸੀਂ ਇਹਨਾਂ ਨੂੰ ਸਾਈਡ ਤੇ ਰੱਖੀਏ।
ਅਸੀਂ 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 ਵੇਖਿਆ ਜਦੋਂ ਜਿਹੜੀ ਵਿਦੇਸ਼ੀ ਸੁਰੱਖਿਆ ਸੀ ਉਹਨੇ ਕਿਹਾ ਕਿ ਰਸਤਾ ਸਾਫ਼ ਕਰਵਾਓ, ਪਿੰਡ ਦੇ ਪ੍ਰਬੰਧਕ ਜਿਨ੍ਹਾਂ ਵਿੱਚ ਤੁਸੀਂ ਵੀ ਸ਼ਾਮਲ ਸੀ, ਤੁਸੀਂ ਲੋਕਾਂ ਨੂੰ ਪਿੱਛੇ ਹਟਾ ਰਹੇ ਸੀ। ਅਜਿਹੇ 'ਚ ਪੰਜਾਬ ਪੁਲਿਸ ਕਿੱਥੇ ਸੀ?
ਤੇ ਕੋਈ ਪੰਜਾਬ ਪੁਲਿਸ ਸੀਗੀ ਤਾਂ ਵਿੱਚੇ, ਪਰ ਉਹਨੇ ਉਹਨਾਂ ਜਾਣੀ ਕਿ ਜਿੰਨਾ ਉਹਨਾਂ ਨੂੰ ਚਾਹੀਦਾ ਸੀ ਨਾ, ਆਪਣੇ ਜ਼ੋਰ ਅਜ਼ਮਾਈ ਕਰਕੇ ਜਾਂ ਆਪਣੇ ਤਰੀਕੇ ਦੇ ਨਾਲ, ਉਹਨੇ ਆਪਣਾ ਉਹਨਾਂ ਅ- ਨਹੀਂ ਆਪਣਾ ਇੰਟਰਸਟ ਨਹੀਂ ਲਿਆ। ਪਰ ਅਸੀਂ ਪਿੰਡ ਲੈਵਲ ਤੇ ਜਿੰਨਾ ਸਾਡੇ ਕੋਲ ਨੌਜਵਾਨ ਪੀੜ੍ਹੀ ਕੋਲ, ਸਾਡੀ ਪੰਚਾਇਤ ਕੋਲ, ਪਿੰਡ ਵਾਸੀਆਂ ਕੋਲ ਹੋਇਆ, ਅਸੀਂ ਰਸਤਾ ਕਲੀਨ ਕਰਕੇ, ਸਾਫ਼ ਕਰਕੇ ਗੁਰਦੁਆਰਾ ਸਾਹਿਬ ਤੱਕ ਉਹਨਾਂ ਨੂੰ ਲਿਆਂਦਾ ਅਸੀਂ ਬੜੇ ਜ਼ੋਰ ਨਾਲ, ਤੇ ਗੁਰਦੁਆਰਾ ਸਾਹਿਬ ਨਮਾ ਨਤਮਸਤਕ ਹੋਏ ਆ ਉਹ। ਤੇ ਉਸ ਤੋਂ ਬਾਅਦ
ਉਹਨਾਂ ਤੱਕ ਕੀ ਇਹ ਗੱਲ ਪਹੁੰਚ ਗਈ ਸੀ ਕਿ ਦਰਬਾਰ ਹਾਲ ਦੇ ਨਾਲ ਹੀ ਪ੍ਰੋਗਰਾਮ ਰੱਖਿਆ ਗਿਆ, ਤੁਸੀਂ ਉੱਥੇ ਜਾਣਾ ਹੈ?
ਬਿਲਕੁਲ ਜੀ, ਉਹਨਾਂ ਨੂੰ ਸਭ ਕੁਝ ਪਹੁੰਚ ਗਿਆ ਸੀਗਾ ਕਿ ਵੀ ਅਸੀਂ ਉੱਥੇ ਮੱਥਾ ਟੇਕਿਆ ਸੀ, ਨਾਲ ਇਹ ਜੰਜ ਘਰ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ, ਉੱਥੇ ਲੋਕਾਂ ਦੇ ਦਸ ਮਿੰਟ ਮੁਨਾਸਬ ਹੋਣਾ ਹੈ, ਗੱਲਬਾਤ ਕਰਨੀ ਹੈ। ਪਰ ਰਸ਼ ਨੇ ਉਹਨਾਂ ਨੂੰ ਫਿਰ ਉਹਨਾਂ ਦੀ ਸਿਕਿਉਰਿਟੀ ਨੂੰ ਨਾ ਕਰਤੀ ਕਿ ਵੀ ਇਸ ਕਰਕੇ।
ਇਹ ਰੱਦ ਹੋਣ ਬਾਰੇ ਤੁਹਾਨੂੰ ਕਿਵੇਂ ਜਾਣਕਾਰੀ ਮਿਲੀ ਕਿ ਇਹ ਪ੍ਰੋਗਰਾਮ ਰੱਦ ਹੋ ਗਿਆ?
ਉਹਨਾਂ ਦੀ ਸ- ਜਦੋਂ ਅਸੀਂ ਉਹਨਾਂ ਨੂੰ ਇੱਥੇ ਸਟੇਜ ਤੇ ਉਡੀਕਦੇ ਸੀ ਮੱਥਾ ਟੇਕਣ ਤੋਂ ਬਾਅਦ, ਤਾਂ ਉਹਨਾਂ ਦੇ ਸਾਨੂੰ ਸਾਡੇ ਪੰਚਾਇਤ ਹੋਰ ਬੰਦੇ ਜਿਹੜੇ ਸੀਗੇ ਆਪਣੇ ਪ੍ਰਬੰਧਕ ਸੀ, ਉਹਨਾਂ ਨੂੰ ਉਹਨਾਂ ਨੇ ਕਹਿਤਾ ਵੀ ਅਸੀਂ ਘਰ ਚਲੇ ਜਾਣਾ, ਵੀ ਇੱਥੇ ਅਸੀਂ ਨਹੀਂ ਆ ਸਕਦੇ, ਇੱਥੇ ਰੇਂਜ ਠੀਕ ਨਹੀਂ, ਰਸ਼ ਬਹੁਤ ਜ਼ਿਆਦਾ ਆ।
ਜੀ, ਉਹ ਚਲੇ ਗਏ ਨੇ। ਅਜੇ ਵੀ ਮੈਂ ਤੁਹਾਨੂੰ ਤਸਵੀਰਾਂ ਦਿਖਾਉਣੀਆਂ ਚਾਹੂੰਗਾ ਇਸ ਹਾਲ ਦੀਆਂ ਕਿ ਇਸ ਹਾਲ 'ਚ ਇੱਕ ਸੁਚੱਜਾ ਪ੍ਰਬੰਧ ਕੀਤਾ ਗਿਆ ਸੀ ਕਿ ਇੱਥੇ ਆ ਕੇ ਬੈਠ ਕੇ ਉਹ ਸੰਬੋਧਨ ਕਰਨਗੇ। ਹਾਲਾਂਕਿ ਬਹੁਤ ਸਾਰੇ ਬਾਹਰਲੇ ਲੋਕ ਵੀ ਇੱਥੇ ਆ ਗਏ, ਵੱਖ-ਵੱਖ ਥਾਵਾਂ ਤੋਂ ਵੀ ਲੋਕ ਇੱਥੇ ਹਰਜੀਤ ਸਿੰਘ ਸੱਜਣ ਨੂੰ ਮਿਲਣ ਦੇ ਲਈ ਪਹੁੰਚੇ, ਜਿਸ ਤੋਂ ਬਾਅਦ ਇਹ ਪ੍ਰੋਗਰਾਮ ਜਿਹੜਾ ਹੈ ਇੱਕ ਕਹਿ ਸਕਦੇ ਹਜੂਮ ਦਾ, ਇੱਕ ਭੀੜ ਦਾ ਰੂਪ ਧਾਰਨ ਕਰ ਗਿਆ, ਕਿਉਂਕਿ ਜੇਕਰ ਇੱਥੇ ਪੁਲਿਸ ਕਰਮੀਆਂ ਦੇ ਸੁਰੱਖਿਆ ਪ੍ਰਬੰਧ ਹੁੰਦੇ, ਅੰਦਰ ਆਉਣ ਵਾਲੇ ਵਿਅਕਤੀ ਦੀ ਜਾਂਚ ਕੀਤੀ ਜਾਂਦੀ, ਉਸ ਦੀ ਜਿਹੜੀ ਆਥੈਂਟਿਸਿਟੀ, ਉਸ ਦੀ ਆਇਡੈਂਟੀਫਿਕੇਸ਼ਨ ਚੈੱਕ ਕੀਤੀ ਜਾਂਦੀ, ਕਿਹੜਾ ਵਿਅਕਤੀ ਕਿੱਥੇ ਆ ਰਿਹਾ, ਪਿੰਡ ਦੇ ਲੋਕ ਇੱਥੇ ਸ਼ਾਮਲ ਨੇ ਜਾਂ ਬਾਹਰੋਂ ਲੋਕ ਕਿਹੜੇ ਆ ਰਹੇ ਨੇ, ਜੇਕਰ ਇਹਨਾਂ ਤਮਾਮ ਚੀਜ਼ਾਂ ਦੀ ਜਿਹੜੀ ਹੈ ਪੜਤਾਲ ਕੀਤੀ ਜਾਂਦੀ ਹੁੰਦੀ ਤਾਂ ਸ਼ਾਇਦ ਇਹ ਪ੍ਰੋਗਰਾਮ ਜਿਹੜਾ ਸੀ ਸੁਚੱਜੇ ਢੰਗ ਦੇ ਨਾਲ ਨੇਪਰੇ ਚਾੜਿਆ ਜਾ ਸਕਦਾ ਸੀ। ਹੋਇਆ ਕੁਝ ਇਸ ਤਰ੍ਹਾਂ ਕਿ ਇਸ ਹਾਲ ਦੇ ਵਿੱਚ ਜਿੰਨੇ ਲੋਕਾਂ ਦੇ ਬੈਠਣ ਦਾ ਇੰਤਜ਼ਾਮ ਕੀਤਾ ਗਿਆ ਸੀ, ਉਸ ਤੋਂ ਤਿੰਨ ਗੁਣਾ ਲੋਕ ਜਿਹੜੇ ਇਸ ਹਾਲ ਦੇ ਅੰਦਰ ਦਾਖਲ ਹੋ ਗਏ, ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਵੱਡਾ ਸਵਾਲ ਖੜਾ ਕਰਦਾ ਹੈ ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ। ਸਰਪੰਚ ਸਾਹਿਬ, ਲੋਕਾਂ ਦੇ ਵਿੱਚ ਹੁਣ ਕਿਸ ਤਰ੍ਹਾਂ ਦਾ ਜਿਹੜਾ ਹੈ ਰੋਹ ਪਾਇਆ ਜਾ ਰਿਹਾ?
ਦੇਖੋ ਜੀ, ਇਸ ਗੱਲ ਦਾ ਦੁੱਖ ਤਾਂ ਸਾਰਿਆਂ ਨੂੰ ਹੈ ਕਿ ਵੀ ਸਵੇਰ ਤੋਂ ਨੌ ਵਜੇ ਤੋਂ ਆ ਕੇ ਲੋਕ ਪੱਬਾਂ ਭਾਰ ਬੈਠੇ ਸੀ ਗਰਮੀ ਦੇ ਵਿੱਚ, ਕਿ ਹੁਣ ਜਦੋਂ ਜੇ ਸੱਜਣ ਦੀ ਅਸੀਂ ਉਡੀਕ ਦੇ ਵਿੱਚ ਸੀ ਹਫ਼ਤੇ ਇੱਕ ਤੋਂ, ਉਹ ਸੱਜਣ ਸਾਨੂੰ ਦਰਸ਼ਨ ਉਹਨਾਂ ਦੇ ਨਾ ਹੋਣ ਤਾਂ ਦਿਲ ਨੂੰ ਦੁੱਖ ਤਾਂ ਹੁੰਦਾ ਹੀ ਆ।
ਜੀ।
ਚਲੋ ਹੁਣ ਅਸੀਂ ਇੱਕ ਇਹ ਸਮਝਦੇ ਆ ਕਿ ਵੀ ਸ- ਚਲੋ ਸਾਡੇ ਪਿੰਡ ਦੀ ਧਰਤੀ ਤੇ ਆਏ ਆ, ਆਪਣੇ ਜਨਮ ਸਥਾਨ ਤੇ ਆਏ ਆ, ਗੁਰਦੁਆਰਾ ਸਾਹਿਬ ਸਾਡੇ ਮੱਥਾ ਟੇਕ ਕੇ ਗਏ ਆ ਤੇ ਆਪਣੇ ਜੱਦੀ ਪਿੰਡ ਗਏ ਆ, ਸਾਨੂੰ ਇਹ ਖੁਸ਼ੀ ਆ। ਪਰ ਜਿਹੜਾ ਪ੍ਰੋਗਰਾਮ ਨਹੀਂ ਹੋ ਪਾਇਆ, ਜਿਹੜਾ ਲੋਕਾਂ ਨਾਲ ਇਹ ਉਹਨੇ ਸੰਬੋਧਨ ਕਰਨਾ ਸੀ, ਕੁਝ ਪਿੰਡ ਦਿਆਂ ਨੂੰ ਉਹਨਾਂ ਨੂੰ ਜੀ ਆਇਆਂ ਕਹਿਣਾ ਸੀ, ਉਹ ਪਰ ਚੰਗੀ ਤਰ੍ਹਾਂ ਸਾਡੇ ਮਨ ਨੂੰ ਥੋੜ੍ਹਾ ਦੁੱਖ ਹੈਗਾ ਆ ਇਸ ਗੱਲ ਦਾ ਅਫਸੋਸ।
ਤਾਂ ਤੁਸੀਂ ਵੇਖਿਆ ਹੈ ਕਿ ਅ, ਪਿੰਡ ਵਾਸੀਆਂ ਦੇ ਵੱਲੋਂ ਕਾਫੀ ਜਿਹੜਾ ਹੈ ਉਹਨਾਂ ਦੀ ਇੱਛਾ ਸੀ, ਉਹਨਾਂ ਦੀ ਮਨੋਕਾਮਨਾ ਸੀ, ਆਸ ਸੀ ਉਹਨਾਂ ਨੂੰ ਕਿ ਹਰਜੀਤ ਸਿੰਘ ਸੱਜਣ ਅੱਜ ਉਹਨਾਂ ਵੱਲੋਂ ਰੱਖੇ ਗਏ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ, ਪਰ ਅਜਿਹਾ ਨਹੀਂ ਹੋ ਸਕਿਆ, ਜਿਸ ਦਾ ਮੁੱਖ ਤੌਰ ਤੇ ਜਿਹੜਾ ਕਾਰਨ ਸਾਹਮਣੇ ਆਇਆ ਹੈ ਉਹ ਹੈ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ। ਆਮ ਤੌਰ ਤੇ ਅਸੀਂ ਵੇਖਦੇ ਹਾਂ ਕਿ ਜੇਕਰ ਕਿਸੇ ਅ, ਕਿਸੇ ਵਿਧਾਇਕ ਨੇ, ਕਿਸੇ ਅਫਸਰ ਨੇ, ਕਿਸੇ ਮੰਤਰੀ ਨੇ ਕਿਸੇ ਪ੍ਰੋਗਰਾਮ 'ਚ ਸ਼ਾਮਲ ਹੋਣਾ ਹੁੰਦਾ ਹੈ, ਤਾਂ ਪੁਲਿਸ ਦੇ ਵੱਲੋਂ, ਖਾਸ ਤੌਰ ਤੇ ਪ੍ਰਸ਼ਾਸਨ ਦੇ ਵੱਲੋਂ ਬੈਰੀਕੇਡਿੰਗ ਕਰ ਦਿੱਤੀ ਜਾਂਦੀ ਹੈ, ਰੱਸਾ ਲਗਾ ਦਿੱਤਾ ਜਾਂਦਾ ਹੈ ਕਿ ਲੋਕ ਉਸ ਤੋਂ ਮਗਰ ਰਹਿਣ। ਪਰ ਅੱਜ ਜਦੋਂ ਕਿਸੇ ਵਿਦੇਸ਼ੀ ਮੁਲਕ, ਕੈਨੇਡਾ ਵਰਗੇ ਵਿਕਸਿਤ ਮੁਲਕ ਦੇ ਰੱਖਿਆ ਮੰਤਰੀ, ਖਾਸ ਤੌਰ ਤੇ ਜਿਹੜੇ ਕਿ ਪੰਜਾਬੀ ਮੂਲ ਦੇ ਹੋਣ, ਉਹ ਜਦੋਂ ਆਪਣੇ ਜੱਦੀ ਪਿੰਡ ਦੇ ਵਿੱਚ ਆਉਂਦੇ ਨੇ ਤਾਂ ਅਜਿਹਾ ਪ੍ਰਬੰਧ ਕਿਤੇ ਵੀ ਨਜ਼ਰ ਨਹੀਂ ਆਇਆ, ਜਿਸ ਦੇ ਫਲਸਰੂਪ ਉਹ ਆਪਣੇ ਪਿੰਡ ਦੇ ਹੀ ਲੋਕਾਂ ਨੂੰ ਮਿਲ ਨਹੀਂ ਸਕੇ। ਕੈਮਰਾਮੈਨ ਸਤਨਾਮ ਸਿੰਘ ਦੇ ਨਾਲ ਰਮਨਦੀਪ ਸਿੰਘ ਸੋਢੀ, Jagbani ਟੀਵੀ, ਪਿੰਡ ਬੰਬੇਲੀ, ਹੁਸ਼ਿਆਰਪੁਰ।